सबको जय मसीह की। कैसे हैं आप सब? मैं उम्मीद करती कि आप घरों में सब ठीक होगे। ਔਰ ਮੈਂ ਅੱਜ ਤੁਹਾਡੇ ਲਈ ਇੱਕ ਬਹੁਤ ਸੋਹਣਾ ਵਚਨ ਲੈ ਕੇ ਆਈ ਹਾਂ, ਜੋ ਤੁਸੀਂ ਸੁਣ ਕੇ ਬਹੁਤ ਹੀ ਖੁਸ਼ ਤੇ ਆਨੰਦ ਹੋ ਜਾਓਗੇ ਔਰ ਤੁਹਾਡੀ ਹੋਰ ਵੀ ਆਤਮਿਕ ਉੱਨਤੀ ਹੋਊਗੀ, ਤੁਸੀਂ ਫਿਰ ਤੋਂ ਖੜੇ ਹੋ ਜਾਓਗੇ ਯਿਸੂ ਮਸੀਹ ਦੇ ਵਿੱਚ। ਅੱਜ ਮੈਂ ਤੁਹਾਡੇ ਲਈ ਜੋ ਵਚਨ ਲੈ ਕੇ ਆਈ ਹਾਂ, ਮੈਂ ਪ੍ਰਭੂ ਦਾ ਧੰਨਵਾਦ ਕਰਦੀ ਉਸ ਵਚਨ ਲਈ। ਜਦ ਮੈਂ ਬਾਈਬਲ ਪੜ੍ਹ ਰਹੀ ਸੀ ਨਾ, ਤੇ ਮੈਨੂੰ ਨਾ ਇੱਕ ਵਚਨ ਮਿਲਿਆ, ਬਹੁਤ ਹੀ ਵਧੀਆ ਵਚਨ ਮਿਲਿਆ। ਮੈਂ ਪ੍ਰਭੂ ਦਾ ਧੰਨਵਾਦ ਕਰਦੀ ਇਸ ਵਚਨ ਦੇ ਲਈ। ਇਹ ਹੈਗਾ ਵਿਵਸਥਾ ਸਾਰ ਪੰਜਾਬੀ ਦੇ ਵਿੱਚ, ਹਿੰਦੀ ਦੇ ਵਿੱਚ ਵਿਵਸਥਾ ਵਰਨ ਹੋਣਾ। ਇਹਦੇ ਮੈਂ ਉੱਤੇ ਸਕਰੀਨਸ਼ਾਟ ਤੇ ਦੇ ਦੂੰਗੀ, ਤੁਸੀਂ ਇਸ ਵਚਨ ਨੂੰ ਜਾ ਕੇ ਤੁਸੀਂ ਦੇਖ ਸਕਦੇ ਆ ਤੇ ਤੁਸੀਂ ਮਨਨ ਲਗਾ ਕੇ ਦੇਖਣਾ ਤੇ ਧਿਆਨ ਕਰਕੇ ਦੇਖਣਾ ਕਿ ਪਰਮੇਸ਼ਵਰ ਦਾ ਵਚਨ ਕੀ ਕਹਿੰਦਾ ਆਪਾਂ ਨੂੰ, ਹਨਾ। ਤੇ ਮੈਂ ਤੁਹਾਡੇ ਲਈ ਇਸ ਨੂੰ ਪੜ੍ਹ ਦਿੰਨੀ ਆ। ਤੁਹਾਡੇ ਕਿੱਦਾਂ ਲਿਖਿਆ ਹੋਊਗਾ ਪਤਾ ਨਹੀਂ ਮੈਨੂੰ, ਪਰ ਇਸ ਪੰਜਾਬੀ ਦੇ ਬਾਈਬਲ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੋਇਆ। ਕਹਿੰਦਾ ਇਹਦੀ ਹੈਗੀ ਆ ਵਿਵਸਥਾ ਵਰਨ ਚਾਰ ਦੀ ਚਾਰ ਦੀ ਹੈਗੀ ਆ ਸੱਤ। ਕਹਿੰਦਾ, ਕਿਉਂ ਜੋ ਕਿਹੜੀ ਵੱਡੀ ਕੌਮ ਹੈ ਜਿਹਦੇ ਲਈ ਪਰਮੇਸ਼ਵਰ ਇੰਨਾ ਨੇੜੇ ਹੈ, ਜਿੰਨਾ ਯਹੋਵਾ ਸਾਡਾ ਪਰਮੇਸ਼ਵਰ ਸਾਡੇ ਨੇੜੇ ਹੈ, ਜਦ ਕਦੀ ਅਸੀਂ ਉਸ ਅੱਗੇ ਬੇਨਤੀ ਕਰਦੇ ਹਾਂ। ਹਾਲੇਲੂਇਆ, ਆਮੇਨ। ਦੇਖਿਆ ਤੁਸੀਂ ਇਸ ਵਚਨ ਨੂੰ, ਪਰਮੇਸ਼ਵਰ ਦਾ ਵਚਨ ਕੀ ਕਹਿੰਦਾ? ਕਹਿੰਦਾ ਕਿਹੜੀ ਆ ਉਹ ਕੌਮ, ਕਿਉਂ ਜੋ ਕਹਿੰਦਾ ਕਿਹੜੀ ਆ ਉਹ, ਕਿਹੜੀ ਵੱਡੀ ਆ ਉਹ ਕੌਮ ਵੀ ਜਿਹਦੇ ਹਨਾ ਜਿਹੜਾ ਪਰਮੇਸ਼ਵਰ ਆ ਤੁਹਾਡੇ ਨੇੜੇ ਹੋ ਕੇ ਸੁਣਦਾ ਵਾ, ਇੰਨਾ ਨੇੜੇ ਹੋ ਕੇ ਸੁਣਦਾ ਵਾ ਕਿ ਜਦੋਂ ਯਹੋਵਾ ਦੇ ਅੱਗੇ ਤੁਸੀਂ ਪ੍ਰਾਰਥਨਾ ਕਰਦੇ ਆ, ਰੱਬ ਅੱਗੇ ਦੁਆ ਕਰਦੇ ਆ, ਤੇ ਉਹ ਸੁਣਦਾ ਵਾ, ਸੁਣਦਾ, ਨੇੜੇ ਹੋ ਕੇ ਸੁਣਦਾ ਤੁਹਾਡੀ ਬੇਨਤੀ ਨੂੰ। ਇਹੋ ਜਿਹਾ ਕੋਈ ਨਹੀਂ ਹੈਗਾ, ਕਿਉਂਕਿ ਮੈਂ ਜਾਣਦੀ ਹਾਂ, ਕਿਉਂਕਿ ਬਾਈਬਲ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਪਰਮੇਸ਼ਵਰ ਯਿਸੂ ਦੇ ਵਿੱਚ ਪ੍ਰਭੂ ਯਿਸੂ ਨੇ ਕਿੰਨੇ ਮਹਾਨ ਕੰਮ ਕੀਤੇ ਆ, ਹਨਾ। ਤੇ ਪੁਰਾਣੇ ਨਿਯਮ ਦੇ ਵਿੱਚ ਤੁਸੀਂ ਦੇਖਦੇ ਆ, ਮੂਸਾ ਨੂੰ ਜਦੋਂ ਦੇਖਦੇ ਆ, ਦਾਨੀਅਲ ਨੂੰ ਦੇਖਦੇ ਆ, ਮੂਸਾ ਨੇ ਦੇਲਾ ਦੋ ਸਮੁੰਦਰ ਦੇ ਦੋ ਹਿੱਸੇ ਕਰਦੇ, ਲਾਲ ਸਮੁੰਦਰ ਨੂੰ ਅੱਜ ਤੱਕ ਕੋਈ ਨਹੀਂ ਕਰਿਆ। ਉਹਦਾ ਦਾਸ ਸੀਗਾ, ਨਾਲੇ ਦਾਸ ਨਹੀਂ ਕੀਤੇ, ਤੇ ਉਹਨੇ ਪ੍ਰਾਰਥਨਾ ਕੀਤੀ, ਉਹਦੀ ਪ੍ਰਾਰਥਨਾ ਨੂੰ ਸੁਣਿਆ ਗਿਆ। ਦਾਨੀਅਲ ਦੀ ਪ੍ਰਾਰਥਨਾ ਨੂੰ ਸੁਣਿਆ ਗਿਆ, ਕਿਉਂਕਿ ਦਾਨੀਅਲ ਜਿਹੜਾ ਸੀਗਾ ਉਹਨੂੰ ਭੁੱਖੇ ਸ਼ੇਰਾਂ ਅੱਗੇ ਸੁੱਟਿਆ ਗਿਆ ਸੀ, ਕਿਉਂਕਿ ਉਹ ਤਿੰਨ ਟਾਈਮ ਪ੍ਰਾਰਥਨਾ ਕਰਦਾ ਸੀ, ਸਵੇਰ, ਸ਼ਾਮ ਤੇ ਦੁਪਹਿਰ ਨੂੰ। ਔਰ ਜਿਹੜਾ ਉਹ ਪ੍ਰਾਰਥਨਾ ਕਰਦੇ ਸੀ, ਜਿਹੜੇ ਲੋਕ ਉਹਨੂੰ ਕਹਿੰਦੇ ਸੀ ਨਾ ਕਿ ਉਹ ਇਹ ਪ੍ਰਾਰਥਨਾ ਨਾ ਕਰੇ ਤੇ ਇਹਨੂੰ ਭੁੱਖੇ ਸ਼ੇਰਾਂ ਅੱਗੇ ਸੁੱਟਣਾ ਵਾ, ਤੁਸੀਂ ਇਸ ਕਹਾਣੀ ਨੂੰ ਚੰਗੀ ਤਰ੍ਹਾਂ ਜਾਣਦੇ ਜਿਹੜੇ ਮਸੀਹ ਲੋਕ, ਜਿਹੜੇ ਨਹੀਂ ਜਾਣਦੇ ਉਹਨਾਂ ਨੂੰ ਮੈਂ ਕਹਿ ਰਹੀ ਹਾਂ। ਉਹਦੇ ਵਿੱਚ ਹਨਾ ਉਹ ਤਿੰਨ ਟਾਈਮ ਪ੍ਰਾਰਥਨਾ ਕਰਦਾ ਸੀਗਾ, ਤੇ ਜਦੋਂ ਉਹ ਪ੍ਰਾਰਥਨਾ ਕਰਦਾ ਸੀ, ਇਸ ਕਰਕੇ ਉਹ ਕਹਿੰਦਾ ਵੀ ਉਹ ਰਾਜੇ ਨੂੰ ਕਹਿੰਦੇ ਵੀ ਇਹਨੂੰ ਕਹੇ ਕਿ ਵੀ ਤੇਰੇ ਤੋਂ ਛੋਟਾ ਹੀ ਕਿਸੇ ਹੋਰ ਨੂੰ ਨਾ ਮੰਨੇ। ਰਾਜਾ ਉਹਦੇ ਵੱਲ ਦਾ ਸੀ, ਰਾਜਾ ਉਹਦਾ ਦੋਸਤ ਸੀਗਾ ਦਾਨੀਅਲ ਦਾ। ਪਰ ਹਨਾ ਜਦੋਂ ਉਹ ਪ੍ਰਾਰਥਨਾ ਕਰਦਾ ਸੀ ਨਾ, ਤੇ ਕੁਛ ਲੋਕਾਂ ਨੂੰ ਉਹ ਚੰਗਾ ਨਹੀਂ ਸੀ ਲੱਗਦਾ, ਇਸ ਕਰਕੇ ਹਨਾ ਉਹਨਾਂ ਨੂੰ ਭੁੱਖੇ ਸ਼ੇਰਾਂ ਅੱਗੇ ਸੁੱਟਿਆ ਗਿਆ ਵੀ ਜੇ ਤੂੰ ਉਹਨੂੰ ਨਹੀਂ ਮੰਨਣਾ ਇਸ ਧਰਤੀ ਦੀਆਂ ਚੀਜ਼ਾਂ ਨੂੰ ਜਿਹਨੂੰ ਅਸੀਂ ਮੰਨਦੇ ਹਾਂ, ਤੈਨੂੰ ਭੁੱਖੇ ਸ਼ੇਰਾਂ ਅੱਗੇ ਸੁੱਟ ਦਾਂਗੇ। ਭੁੱਖੇ ਸ਼ੇਰਾਂ ਅੱਗੇ ਸੁੱਟਣ ਅੱਗੇ ਪਰਮੇਸ਼ਵਰ ਨੇ ਦਿਲਾ ਉਹ ਭੁੱਖੇ ਸ਼ੇਰਾਂ ਦੇ ਮੂੰਹ ਬੰਦ ਕਰਤੇ ਜਦੋਂ ਉਹਨੇ ਪ੍ਰਾਰਥਨਾ ਕੀਤੀ ਹੈ। ਤੇ ਇੱਦਾਂ ਇੰਨੀ ਨੇੜੇ ਹੋ ਕੇ ਕੋਈ ਸੁਣਦਾ ਤੁਹਾਨੂੰ ਕੱਢ ਸਕਦਾ? ਮੈਨੂੰ ਨਹੀਂ ਲੱਗਦਾ ਕੋਈ ਕੱਢ ਸਕਦਾ। ਤੇ ਅਯੂਬ ਦੀ ਕਹਾਣੀ ਤੁਸੀਂ ਜਾਣਦੇ ਆ, ਹੈਂ।
ਅਯੂਬ ਦੀ ਕਹਾਣੀ ਤੁਸੀਂ ਜਾਣਦੇ ਆ। ਤੇ ਇਹ ਇੱਕ ਇਹੋ ਜਿਹਾ ਪ੍ਰਭੂ ਦਾ ਦਾਸ ਸੀ, ਉਹਨੇ ਨਾਮ ਨਹੀਂ ਚੇਤੇ ਆ ਰਿਹਾ, ਕਿ ਜਿਹਨੂੰ ਯੂਨਾਹ ਨਬੀ ਜਿਹੜਾ ਉਹ ਮੱਛੀ ਦੇ ਪੇਟ ਵਿੱਚ ਤਿੰਨ ਦਿਨ ਰਿਹਾ, ਠੀਕ ਹੈ ਨਾ, ਤਿੰਨ ਤੇ ਰਾਤਾਂ ਨੂੰ ਰਿਹਾ। ਕਿਹੜਾ ਵਾ ਜਿਹੜਾ ਕਿ ਮੱਛੀ ਦੇ ਪੇਟ ਵਿੱਚ ਜਾਵੇ ਔਰ ਜਿੰਦਾ ਰਵੇ? ਪਰ ਸ਼ਬਦਕ ਉਹਨਾਂ ਨੂੰ ਜਿਹੜੇ ਤਿੰਨ ਜਾਣੇ ਸੀਗੇ, ਉਹਨਾਂ ਨੂੰ ਵੀ ਅੱਗ ਦੀਆਂ ਭੱਠੀਆਂ ਵਿੱਚ ਸੁੱਟਿਆ ਗਿਆ, ਤਾਂ ਵੀ ਪਰਮੇਸ਼ਵਰ ਨੇ ਉਹਨਾਂ ਦੀ ਸੁਣੀ। ਉਹ ਕਹਿੰਦਾ ਤੂੰ ਉਹ ਸਾਨੂੰ ਚੰਗਾ ਕਰੇ ਚਾਹੇ ਨਾ ਚੰਗਾ ਕਰੇ, ਉਹੀ ਸਾਡਾ ਪਰਮੇਸ਼ਵਰ। ਕਿਉਂਕਿ ਇਹ ਜਿਹੜਾ ਇਹ ਪਰਮੇਸ਼ਵਰ ਕਹਿੰਦਾ ਕਿਹੜਾ ਵਾ ਜਿਹੜਾ ਤੁਹਾਡੇ ਇੰਨੀ ਨੇੜੇ ਹੋ ਕੇ ਸੁਣਦਾ ਵਾ? ਇੱਕ ਕੇਵਲ ਪ੍ਰਭੂ ਯਿਸੂ ਹੀ ਆ ਜਿਹੜਾ ਤੁਹਾਡੀ ਇੰਨੀ ਨੇੜੇ ਹੋ ਕੇ ਸੁਣਦਾ ਵਾ। ਪ੍ਰਭੂ ਯਿਸੂ ਦਾ ਵਚਨ ਵੀ ਕਹਿੰਦਾ, ਜਿੱਥੇ ਦੋ ਜਾਂ ਤਿੰਨ ਮੇਰੇ ਨਾਮ ਵਿੱਚ ਇਕੱਠੇ ਹੁੰਦੇ, ਉੱਥੇ ਵੀ ਮੈਂ ਉਹਨਾਂ ਦੇ ਵਿਚਕਾਰ ਹਾਜ਼ਰ ਨਾਜ਼ਰ ਆ। ਕਹਿੰਦਾ ਫਿਰ ਤੂੰ ਇਕਾਂਤ ਦੇ ਵਿੱਚ ਚਲਾ ਜਾ, ਕਹਿੰਦਾ ਇਕੱਲਾ ਬੈਠ ਜਾ ਪ੍ਰਾਰਥਨਾ ਦੇ ਵਿੱਚ, ਦੁਆ ਵਿੱਚ, ਕਹਿੰਦਾ ਪ੍ਰਾਰਥਨਾ ਮੇਰੇ ਅੱਗੇ ਕਰ, ਦੋਨੇ ਦਰਵਾਜ਼ੇ ਢੋ ਕੇ ਇਕਾਂਤ ਵਿੱਚ ਮੇਰੇ ਨਾਲ ਗੁਪਤ ਵਿੱਚ ਆਣ ਕੇ ਪ੍ਰਾਰਥਨਾ ਕਰ, ਤਾਂ ਵੀ ਮੈਂ ਤੇਰੀ ਪ੍ਰਾਰਥਨਾ ਸੁਣੂੰਗਾ। ਕੋਈ ਇਹੋ ਜਿਹਾ ਹੈ ਨਹੀਂ। ਇੱਕ ਮੈਂ ਤੁਹਾਨੂੰ ਹੋਰ ਵਚਨ ਸੁਣਾਉਣੀ ਆ। ਹਾਲੇਲੂਇਆ। ਇਹਦੇ ਹੀ ਹੈ ਨਾ ਚਾਰ ਦੀ ਵਿਵਸਥਾ ਵਰਨ ਦੀ ਆਪਾਂ ਹੁਣ ਸੱਤ ਪੜ੍ਹ ਕੇ ਹਟੇ ਆ ਨਾ, ਆਵੇ ਕਿਉਂ ਜੋ ਜਿਹੜੀ ਕਿਹੜੀ ਵੱਡੀ ਕੌਮ ਹੈ। ਤੇ ਹੁਣ ਇਹਦੀ ਆਪਾਂ ਪੜ੍ਹਨੀ ਆ ਅਠਾਈ। ਕਹਿੰਦਾ ਤੁਸੀਂ ਉੱਥੇ ਆਦਮੀ ਦੇ ਹੱਥਾਂ ਦੇ ਬਣਾਏ ਹੋਏ ਦੇਵਤਿਆਂ ਦੀ ਪੂਜਾ ਕਰੋਗੇ, ਅਰਥਾਤ ਲੱਕੜੀ ਅਤੇ ਪੱਥਰ ਦੇ, ਜਿਹੜੇ ਨਾ ਵੇਖਦੇ, ਨਾ ਸੁਣਦੇ, ਨਾ ਖਾਂਦੇ, ਨਾ ਸੁੰਘਦੇ ਹਨ। ਹਾਲੇਲੂਇਆ। ਤੁਸੀਂ ਦੇਖਿਆ ਨਾ ਵਚਨ ਕੀ ਕਹਿੰਦਾ ਆਪਾਂ ਨੂੰ? ਕਹਿੰਦਾ ਤੁਸੀਂ ਉਹਨਾਂ ਦੀ ਪੂਜਾ ਕਰਦੇ ਆ ਕਿ ਜਿਹੜੇ ਕਹਿੰਦਾ ਜਿਹੜੇ ਹਨਾ ਇਹ ਤੁਸੀਂ ਜਿਹੜੇ ਆਦਮੀ, ਜਿਹੜੇ ਮਨੁੱਖ ਨੇ ਹੱਥਾਂ ਦੇ ਨਾਲ ਬਣਾਏ ਹੋਏ, ਜਿਹੜੇ ਹੱਥਾਂ ਦੀ ਕਰਤ ਆ, ਸਾਨੂੰ ਕੀ ਪਤਾ ਉਹ ਕਿੱਦਾਂ ਬਣਾ ਰਹੇ ਆ ਨਾ, ਇੱਕ ਮਿੱਟੀ ਨੂੰ ਗੁੰਨਦੇ ਆ ਤਾਂ ਬਣਾ ਦਿੰਦੇ ਆ, ਠੀਕ ਹੈ ਨਾ, ਕੀ ਪਤਾ ਕਿੱਦਾਂ ਬਣਾ ਰਹੇ ਆ ਨਾ, ਲੇਕਿਨ ਹੈ ਤਾਂ ਉਹ ਹੱਥਾਂ ਦੀ ਕਰਤ ਹੈ ਨਾ। ਤੇ ਕਹਿੰਦਾ ਤੁਸੀਂ ਉਹਨਾਂ ਨੂੰ ਪੂਜਦੇ ਆ, ਦੇਵਤਿਆਂ ਨੂੰ ਜੋ ਪੂਜਾ ਕਰਦੇ ਆ, ਅਰਥਾਤ ਕਹਿੰਦਾ ਜਿਹੜੀ ਲੱਕੜੀ ਆ, ਕੇਵਲ ਸਿਰਫ ਉਹ ਵੀ ਰੱਬ ਨੇ ਇੱਕ ਲੱਕੜੀ ਬਣਾਈ ਹੋਈ ਆ, ਠੀਕ ਹੈ ਨਾ, ਲੱਕੜੀ ਆ, ਪੱਥਰ ਆ, ਜਿਹੜੇ ਨਾ ਵੇਖਦੇ ਆ, ਨਾ ਸੁਣਦੇ ਆ, ਨਾ ਖਾਂਦੇ ਆ, ਠੀਕ ਹੈ ਨਾ, ਤੇ ਕਹਿੰਦਾ ਨਾ ਹੀ ਉਹ ਸੁੰਘਦੇ ਆ, ਤੁਸੀਂ ਉਹਨਾਂ ਦੀ ਪੂਜਾ ਕਰਦੇ ਆ। ਤੇ ਪਰਮੇਸ਼ਵਰ ਕਹਿੰਦਾ ਕਹਿੰਦਾ ਕਿ ਤੁਸੀਂ ਜਦ ਹਨਾ ਇਹਨਾਂ ਚੀਜ਼ਾਂ ਨੂੰ ਛੱਡ ਦੋਗੇ, ਮੇਰੇ ਕੋਲ ਆਓਗੇ। ਇੱਥੇ ਇਹ ਵੀ ਲਿਖਿਆ, ਕਹਿੰਦਾ ਫਿਰ ਤੁਸੀਂ ਇਹਦੀ ਅੱਗੇ ਅਗਲੀ ਆਇਤ ਨੂੰ ਉਨੱਤੀ ਨੂੰ ਮੈਂ ਪੜ੍ਹਨ ਲੱਗੀ ਹਾਂ, ਤੁਸੀਂ ਜ਼ਰੂਰ ਪੜ੍ਹਿਓ। ਕਹਿੰਦਾ ਫਿਰ ਤੁਸੀਂ ਉੱਥੇ ਯਹੋਵਾ ਆਪਣੇ ਪਰਮੇਸ਼ਵਰ ਦੀ ਭਾਲ ਕਰੋਗੇ ਅਤੇ ਤੁਸੀਂ ਇਹ ਅੰਤ ਦੇ ਦਿਨਾਂ ਵਿੱਚ ਕਿਹਾ ਗਿਆ ਵਾ, ਅੰਤ ਦੇ ਕਹਿੰਦਾ ਯਹੋਵਾ ਦੀ ਭਾਲ ਕਰੋਗੇ ਅਤੇ ਤੁਸੀਂ ਇਹਨੂੰ ਪਾਓਗੇ, ਜਦ ਆਪਣੇ ਸਾਰੇ ਹਿਰਦੇ ਨਾਲ, ਆਪਣੇ ਸਾਰੇ ਮਨ ਨਾਲ ਢੂੰਡੋਗੇ ਢੂੰਡੋਗੇ। ਜਦ ਤੁਸੀਂ ਬਿਪਤਾ ਵਿੱਚ ਇਹ ਸਾਰੀਆਂ ਗੱਲਾਂ ਤੁਹਾਡੇ ਉੱਤੇ ਆ ਪੈਣਗੀਆਂ, ਆਖਰੀ ਦਿਨਾਂ ਵਿੱਚ ਆਖਰੀ ਦਿਨਾਂ ਵਿੱਚ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਵੱਲ ਮੁੜੋ। ਕਹਿੰਦਾ ਆਖਰੀ ਦਿਨਾਂ ਵਿੱਚ ਆ, ਇਹ ਜਿਹੜੇ ਦਿਨ ਵੀ ਚੱਲ ਰਹੇ ਆਖਰੀ ਦਿਨ ਆ, ਤੇ ਤੁਸੀਂ ਕਹਿੰਦਾ ਮੁੜੋ। ਜਿਹੜਾ ਸੱਚਮੁੱਚ ਹਨਾ ਪ੍ਰਭੂ ਯਿਸੂ ਦੇ ਉੱਤੇ ਭਰੋਸਾ ਰੱਖਦਾ ਮਸੀਹ ਆ, ਜਿਹੜਾ ਦੋ ਬੇੜੀਆਂ ਦੇ ਵਿੱਚ ਜਿਹਨੇ ਪੈਰ ਰੱਖਿਆ ਹੋਇਆ ਵਾ, ਨਾ ਇੱਧਰ ਵਾ ਨਾ ਉੱਧਰ ਵਾ, ਕਨਫਿਊਜ਼ ਹੋ ਰਹੇ ਆ ਕਿ ਅਸੀਂ ਕਿੱਥੇ ਵਿਸ਼ਵਾਸ ਕਰੀਏ, ਕਿੱਥੇ ਨਾ ਵਿਸ਼ਵਾਸ ਕਰੀਏ। ਲੇਕਿਨ ਇੱਕ ਵਾਰ ਤੁਸੀਂ ਪ੍ਰਾਰਥਨਾ ਕਰਕੇ ਦੇਖੋ, ਤੁਹਾਡਾ ਪਰਮੇਸ਼ਵਰ ਜ਼ਰੂਰ ਸੁਣਦਾ ਵਾ। ਤੇ ਤੁਸੀਂ ਜਦੋਂ ਮਨ ਤੋਬਾ ਕਰਕੇ ਹਨਾ, ਜਦੋਂ ਇਸ ਚੀਜ਼ ਤੋਂ ਇਹ ਕਹਿ ਲੈਂਦੇ ਉਹ ਤੁਹਾਨੂੰ ਚੰਗਾ ਕਰੇ ਚਾਹੇ ਨਾ ਚੰਗਾ ਕਰੇ, ਉਹ ਸਾਡਾ ਹੀ ਪਰਮੇਸ਼ਵਰ ਆ। ਤੁਸੀਂ ਆਸ਼ੀਸ਼ ਜ਼ਰੂਰ ਪਾਓਗੇ। ਤੁਸੀਂ ਇੱਕ ਜ਼ਰੂਰ ਦੇਖੋ ਕਿ ਪ੍ਰਭੂ ਯਿਸੂ ਦੇ ਏਡੇ ਏਡੇ ਵੱਡੇ ਕੰਮ ਆ। ਪੁਰਾਣੇ ਨਿਯਮ ਦੇ ਵਿੱਚ ਤੁਸੀਂ ਦਾਨੀਅਲ ਨੂੰ ਦੇਖਦੇ, ਮੈਂ ਤੁਹਾਨੂੰ ਦੱਸਿਆ ਨਾ, ਮੂਸਾ ਨੂੰ ਦੇਖਦੇ, ਕਿੰਨੇ ਨਬੀ ਆ ਜਿਨ੍ਹਾਂ ਦੇ ਉੱਤੇ ਕਿੰਨਾ ਹੀ ਉਹਨੇ ਵੀ ਮਤਲਬ ਮਦਦ ਸਹਾਇਤਾ ਕੀਤੀ ਪ੍ਰਾਰਥਨਾ ਰਾਹੀਂ ਉਸਨੇ। ਪ੍ਰਭੂ ਯਿਸੂ ਨੇ ਖੁਦ ਪ੍ਰਾਰਥਨਾ ਕੀਤੀ ਆ, ਸਲੀਬ ਤੇ ਚੜਾਏ ਗਏ ਹਨਾ ਸਾਡੇ ਪਾਪਾਂ ਦੇ ਗੁਨਾਹਾਂ ਦੇ। ਕਿਹੜਾ ਜੇ ਤੁਹਾਨੂੰ ਤੁਸੀਂ ਕਿਸੇ ਨੂੰ ਮਾੜਾ ਜਿਹਾ ਕੁਝ ਕਹਿੰਦੇ ਆ ਨਾ, ਤੁਹਾਨੂੰ ਮਾਫੀ ਨਹੀਂ ਮਿਲਦੀ। ਪਰਮੇਸ਼ਵਰ ਸਾਨੂੰ ਮਾਫ ਕਰਨ ਵਾਲਾ ਪਰਮੇਸ਼ਵਰ ਆ। ਇੱਥੇ ਦੇ ਲਾ ਕਹਿੰਦਾ ਅੰਤ ਦੇ ਦਿਨਾਂ ਵਿੱਚ ਕਹਿੰਦਾ ਕਹਿੰਦਾ ਜਦੋਂ ਫਿਰ ਤੁਸੀਂ ਮੈਨੂੰ ਹਨਾ ਇਹ ਤੋਬਾ ਕਰੋਗੇ, ਜਦੋਂ ਤੁਸੀਂ ਮੇ ਆਖਰੀ ਦਿਨਾਂ ਵਿੱਚ ਜੇ ਮੇਰੇ ਵੱਲੋਂ ਮੁੜੇ ਆਓਗੇ, ਫਿਰ ਮੈਂ ਤੁਹਾਨੂੰ ਕੀ ਕਰੂੰਗਾ। ਇਹਦੇ ਵਿੱਚ ਤੁਸੀਂ ਦੇਖੋ ਕੀ ਕਰੇਗੇ ਪਰਮੇਸ਼ਵਰ। ਕਹਿੰਦਾ ਪਰਮੇਸ਼ਵਰ ਵੱਲ ਮੁੜੋਗੇ ਅਤੇ ਉਹਦੀ ਆਵਾਜ਼ ਸੁਣੋਗੇ, ਉਹਦੀ ਆਵਾਜ਼ ਨੂੰ, ਉਹਦੀ ਵਚਨ ਨੂੰ, ਜੋ ਮੈਂ ਤੁਹਾਨੂੰ ਵਚਨ ਸੁਣਾ ਸੁਣਾ ਰਹੀ ਹਾਂ। ਜੇ ਤੁਹਾਨੂੰ ਲੱਗਦਾ ਪਰਮੇਸ਼ਵਰ ਤੁਹਾਡੇ ਵਚਨ ਰਾਹੀਂ ਤੁਹਾਡੇ ਨਾਲ ਗੱਲ ਕਰ ਰਹੇ ਆ, ਜੇ ਤੁਸੀਂ ਮੁੜੇ ਹੁੰਦੇ ਆ ਨਾ, ਤੇ ਫਿਰ ਤੁਸੀਂ ਦੇਖੋ ਕਹਿੰਦਾ ਕੀ ਹੁੰਦਾ ਵਾ। ਕਹਿੰਦਾ ਕਿਉਂ ਜੋ ਯਹੋਵਾ ਕਿਉਂ ਜੋ ਯਹੋਵਾ ਤੁਹਾਡਾ ਪਰਮੇਸ਼ਵਰ ਇੱਕ ਦਿਆਲੂ ਪਰਮੇਸ਼ਵਰ ਹੈ, ਉਹ ਨਾ ਤਾਂ ਤੁਹਾਨੂੰ ਤਿਆਗੇਗਾ ਤੇ ਨਾ ਤੁਹਾਨੂੰ ਨਾਸ ਕਰੇਗਾ। ਫਿਰ ਤੁਹਾਨੂੰ ਨਾ ਤਾਂ ਤਿਆਗੇਗਾ, ਨਾ ਤੁਹਾਨੂੰ ਨਾਸ ਕਰੇਗਾ, ਨਾ ਛੱਡੇਗਾ, ਠੀਕ ਆ। ਨਾ ਤੁਹਾਡੇ ਪਿਓ ਦਾਦਿਆਂ ਦੇ ਨੇਮ ਨੂੰ ਜਿਸ ਤੋਂ ਦੇ ਵਿਖੇ ਉਸ ਨੇ ਉਹਨਾਂ ਨਾਲ ਸਹੁੰ ਖਾਧੀ ਗਈ, ਨਾ ਭੁੱਲੇਗਾ। ਉਹਨੇ ਸਹੁੰ ਖਾਧੀ ਹੋਈ ਆ ਕਿ ਮੈਂ ਤੁਹਾਡੇ ਪੀੜ੍ਹੀ ਉਹਦੇ ਪੀੜ੍ਹੀ ਅਬਰਾਮ ਨੂੰ ਉਹਨੇ ਵਚਨ ਦਿੱਤਾ ਹੋਇਆ ਕਿ ਤੇਰੇ ਜਿਹੜੇ ਸੰਤਾਨ ਹੋਊਗੀ ਨਾ, ਉਹਨੂੰ ਮੈਂ ਆਸ਼ੀਸ਼ ਦਿੰਦਾ, ਉਹ ਸਹੁੰ ਨੂੰ ਪੂਰਾ ਕਰੂਗਾ। ਜਦੋਂ ਉਹਦੀ ਆਵਾਜ਼ ਸੁਣ ਕੇ ਆਪਾਂ ਉਹਦੇ ਪਿੱਛੇ ਚੱਲ ਜਾਂਦੇ, ਉਹਨੂੰ ਉਹਨੂੰ ਮੰਨਦੇ। ਇੱਕ ਵਾਰ ਇੱਕ ਵਾਰ ਤੁਸੀਂ ਬਾਈਬਲ ਪੜ੍ਹ ਕੇ ਦੇਖੋ। ਮੈਂ ਇਸ ਯੋਗਤਾ ਨਹੀਂ ਹੈ ਤੁਹਾਨੂੰ ਸਿਖਾ ਸਕਾਂ, ਲੇਕਿਨ ਇੰਨਾ ਪਿਆਰਾ ਵਚਨ ਦੇ ਨਾਲ ਮੈਂ ਪ੍ਰਭੂ ਦਾ ਧੰਨਵਾਦ ਕਰਦਾ। ਸੱਚਮੁੱਚ ਉਹਨੇ ਜਦੋਂ ਕਿਹਾ, ਕਹਿੰਦਾ ਕਿਹੜਾ ਉਹ ਪਰਮੇਸ਼ਵਰ ਆ ਜਿਹੜਾ ਤੁਹਾਡੇ ਇੰਨੇ ਨੇੜੇ ਹੋ ਲਾਗੇ ਹੋ ਕੇ ਸੁਣਦਾ ਵਾ? ਇੰਨੇ ਲਾਗੇ ਹੋ ਕੇ ਕੋਈ ਨਹੀਂ ਸੁਣਦਾ। ਮੈਂ ਕਹਿੰਦੀ ਜੇ ਕੋਈ ਸੁਣਦਾ ਨਾ ਤੇ ਉਹ ਦਸ ਜਾਣਿਆਂ ਕੋਲ ਜਾ ਕੇ ਸੁਣਾਉਂਦਾ ਵੀ ਆ। ਤੁਸੀਂ ਮਸੀਹ ਦੇ ਵਿੱਚ ਆ ਜਾਓ, ਕਿਸੇ ਕੋਲ ਆਪਣਾ ਦੁੱਖੜਾ ਨਾ ਰੋਵੋ, ਕਿਉਂਕਿ ਉਹ ਚਾਰ ਬੰਦਿਆਂ ਨੂੰ ਜਾ ਕੇ ਅੱਗੇ ਦੱਸਦਾ ਵੀ, ਉਹਦਾ ਕੋਈ ਹੱਲ ਨਹੀਂ ਹੈਗਾ, ਠੀਕ ਹੈ ਨਾ? ਦੁਖੀ ਫੇਰ ਵੀ ਤੁਸੀਂ ਰਹਿੰਦੇ ਆ, ਲੇਕਿਨ ਜਦੋਂ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆ ਜਾਂਦੇ ਆ ਆਪਣੇ, ਉੱਥੇ ਤੁਸੀਂ ਬੋਲਦੇ ਨਹੀਂ, ਸਿਰਫ ਇਕੱਲਾ ਬੈਠ ਹੀ ਜਾਂਦੇ ਆ ਨਾ, ਕਿਉਂਕਿ ਉਹ ਤਾਂ ਦਿਲਾਂ ਦੀ ਸਭ ਕੁਝ ਜਾਣਦਾ। ਪਰਮੇਸ਼ਵਰ ਕਹਿੰਦਾ ਕਿ ਮੈਂ ਤੈਨੂੰ ਬਣਾਇਆ ਆਪਣੇ ਹੱਥਾਂ ਦੇ ਨਾਲ, ਤੇਰੇ ਕਹਿੰਦਾ ਹਿਰਦੇ ਨੂੰ, ਤੇਰੇ ਗੁਰਦਿਆਂ ਨੂੰ ਜਾਂਚਣ ਵਾਲਾ ਪਰਮੇਸ਼ਵਰ ਆ। ਕਹਿੰਦਾ ਤੇਰੀਆਂ ਦੂਰ ਤੋਂ ਤੇਰੀਆਂ ਸੋਚਾਂ ਨੂੰ ਜਾਣ ਲੈਂਦਾ ਕਿ ਤੇਰੇ ਅੰਦਰ ਕੀ ਜਾਣਦਾ ਚੱਲਦਾ ਪਿਆ ਵਾ, ਔਰ ਜਿਹੜੀਆਂ ਚੀਜ਼ਾਂ ਦੀ ਤੈਨੂੰ ਜ਼ਰੂਰਤ ਆ ਉਹੀ ਤੈਨੂੰ ਦਿੰਦਾ, ਉਹ ਨਹੀਂ ਦਿੰਦਾ ਜੋ ਤੂੰ ਚਾਹੁੰਦਾ ਵਾ। ਕਿਉਂਕਿ ਆਪਣੀਆਂ ਜਿਹੜੀਆਂ ਹਨਾ ਜਿਹੜੀਆਂ ਇੱਛਾ ਹੁੰਦੀਆਂ ਵਾ, ਆਪਣੀਆਂ ਜਿਹੜੀਆਂ ਜ਼ਰੂਰਤਾਂ ਹੁੰਦੀਆਂ, ਉਹਦੇ ਵਿੱਚ ਕਈ ਵਾਰੀ ਆਪਾਂ ਹੀ ਫਸ ਜਾਂਦੇ ਆ। ਲੇਕਿਨ ਜਿਹੜੀ ਉਹਦੀ ਯੋਜਨਾ ਹੁੰਦੀ ਆ, ਉਹਦੀ ਯੋਜਨਾ, ਹਰੇਕ ਯੋਜਨਾ ਉਹਦੀ ਆਪਣੇ ਲਈ ਲਾਭ ਦੀ ਆ, ਹਾਨੀ ਦੀ ਨਹੀਂ ਹੈਗੀ ਜੀ। ਇਸ ਕਰਕੇ ਪ੍ਰਭੂ ਦੀ ਮਰਜ਼ੀ ਮੰਗਿਆ ਕਰੋ, ਆਪਣੇ ਬੱਚਿਆਂ ਦੇ ਲਈ ਵੀ, ਆਪਣੇ ਪਤੀ ਦੇ ਲਈ ਵੀ, ਆਪਣੇ ਘਰ ਦੀ ਫੈਮਿਲੀ ਲਈ। ਰੂਹਾਂ ਖੁਦ ਵੀ ਬਚੋ ਤੇ ਰੂਹਾਂ ਬਚਾਉਣ ਵਾਲੇ ਬਣੋ। ਤੇ ਮੈਂ ਪ੍ਰਭੂ ਦਾ ਧੰਨਵਾਦ ਕਰਦੀ ਹਾਂ ਇਸ ਵਚਨ ਰਾਹੀਂ। ਤੇ ਮੈਨੂੰ ਇੰਨਾ ਤਾਂ ਨਹੀਂ ਆਉਂਦਾ, ਲੇਕਿਨ ਜੋ ਵੀ ਮੇਰੇ ਕੋਲ ਹੈਗਾ, ਜੋ ਵੀ ਮੈंने ਪਰਮੇਸ਼ਵਰ ਨੇ ਗੱਲ ਕੀਤੀ, ਮੈਨੂੰ ਬਹੁਤ ਵਧੀਆ ਵਚਨ ਲੱਗਾ। ਇਸ ਕਰਕੇ ਪ੍ਰਭੂ ਤੁਹਾਨੂੰ ਸਾਰਿਆਂ ਨੂੰ ਅਸ਼ੀਸ਼ ਦੇਵੇ, ਬਰਕਤ ਦੇਵੇ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ।